ਵਧੀਆ ਹੱਸਦੇ ਖੇਡਦੇ ਆ ਰਾਹ ਦੇ ਵਿੱਚ।
ਜਿਹੜੀ ਤਮੰਨਾ ਧਾਰ ਕੇ ਆਏ ਸੀ ਉਹ ਪੂਰੀ ਵਧੀਆ ਪੂਰੀ ਹੋ ਗਈ।
ਹਾਂਜੀ, ਉਹ ਪਰਮਾਤਮਾ ਨੇ ਹਾਂਜੀ ਆਉਣ ਸਾਰ ਹੀ ਪੂਰੀ ਕਰਤੀ ਜੀ ਆਪਣੀ।
ਚਾਰ ਕੁ ਵਜੇ ਮਨ ਬਣਿਆ ਤੇ ਉੱਥੋਂ ਜਿਉਂ ਚੱਲੇ ਤੇ ਗੁਰਜੋਤ ਬਾਈ ਹੋਰਾਂ ਨੂੰ ਕਿਹਾ ਵੀ ਜੇ ਜਾਣਾ ਤਾਂ ਅੱਜ ਹੀ ਚੱਲੋ ਤੇ ਕੱਲ ਦੇ ਮਨ ਦਾ ਪਤਾ ਨਹੀਂ ਕੱਲ ਦਾ ਦਿਨ ਚੜੇ ਨਾ ਚੜੇ ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ, ਇਹਦਾ ਪ੍ਰਮਾਤਮਾ ਦੀ ਉਹ ਆ। ਅੱਜ 4 ਵਜੇ ਦੇ ਨੂੰ ਘੋੜਾ ਬਾਈ ਰਾਜੂ ਨੇ, ਰਾਜੂ ਦੇਸਾਈ ਨੇ ਸਾਨੂੰ ਗਿਫਟ ਕਰਤਾ।
ਹਾਂਜੀ ਭਰਾਵੋ, ਹੁਣ ਅਸੀਂ ਇਸ ਟਾਈਮ ਤਾਂ ਬੈਠੇ ਹਾਂ ਗੁਜਰਾਤ, ਪਰ ਕੱਲ ਕੁਝ ਕਾਰਨ ਇਹੋ ਜਿਹੇ ਬਣੇ ਵੀ ਇਕੱਲੇ ਸ਼ਾਰਟ ਕੱਢੇ ਅਸੀਂ। ਹੁਣ ਮੈਂ, ਬਾਈ ਅਕਬਰ, ਬਾਈ ਗੁਰਜੋਤ ਤੇ ਬਾਈ ਦੁੱਲਾ, ਅਸੀਂ ਚਾਰੇ ਬੈਠੇ ਸੀਗੇ, ਸੋਚਿਆ ਵੀ ਇਕੱਲਾ ਵੌਇਸ ਓਵਰ ਕਰ ਲਈਏ ਤੇ ਭਰਾਵਾਂ 'ਚ ਸਾਹਮਣੇ ਆਪਣੀ ਖੁਸ਼ੀ ਜ਼ਾਹਰ ਕਰ ਦਾਂਗੇ ਤੇ ਕਿਵੇਂ ਤੇ ਕੀ ਪਲਾਨ ਬਣਿਆ ਉਹ ਦੱਸ ਦਾਂਗੇ। ਹਾਂਜੀ ਬਾਈ, ਦੱਸੋ।
ਉਹ ਰੰਧਾਵੇ ਕੱਲ ਘੋੜੀ ਦੇਖ ਕੇ ਆਏ ਸੀ ਕੋਈ ਸਾਬੋ ਕੀ ਤਲਵੰਡੀ ਆਪਾਂ, ਦੂਰੀ ਘੋੜੀ ਬਹੁਤ ਚੰਗੀ ਸੀਗੀ।
ਹਾਂ ਜੀ। ਹਾਂਜੀ।
ਉੱਥੋਂ ਆਉਂਦੇ ਆਉਂਦੇ ਪਲਾਨ ਬਣਿਆ ਕੋਈ ਪਲਾਨ ਕੀ ਇੱਕ ਫੋਟੋਆਂ ਦੇਖੀਆਂ ਵੀ ਐਂ ਕਰਕੇ ਯਾਰ ਜੇ ਆਹ ਘੋੜਾ ਆਪਣੇ ਸਟੇਬਲ ਤੇ ਆ ਜੇ ਜਾਂ ਆਪਣੇ ਏਰੀਏ 'ਚ ਆ ਜੇ ਤਾਂ ਚੰਗੀ ਬਰੀਡਿੰਗ ਕਰੂਗਾ।
ਹਾਂਜੀ।
ਉੱਥੋਂ ਬਈ ਮਨ ਬਣ ਗਿਆ 4 ਵਜੇ ਵਾਪਸੀ ਤੇ।
ਜਦੋਂ ਆਪਾਂ ਉਧਰੋਂ ਵਾਪਸ ਆਉਂਦੇ ਸੀ।
ਵਾਪਸ ਆਉਂਦੇ ਸੀ 4 ਵਜੇ ਮਨ ਬਣਿਆ ਤੇ ਉੱਥੋਂ ਜਿਉਂ ਚੱਲੇ ਤੇ ਗੁਰਜੋਤ ਬਾਈ ਹੋਰਾਂ ਨੂੰ ਕਿਹਾ ਵੀ ਜੇ ਜਾਣਾ ਤਾਂ ਅੱਜ ਹੀ ਚੱਲੋ ਤੇ ਕੱਲ ਦੇ ਮਨ ਦਾ ਪਤਾ ਨਹੀਂ ਕੱਲ ਦਾ ਦਿਨ ਚੜੇ ਨਾ ਚੜੇ ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ, ਇਹਦਾ ਪ੍ਰਮਾਤਮਾ ਦੀ ਉਹ ਆ।
ਹੂੰ।
ਉਦੋਂ ਬਾਅਦ ਅਸੀਂ ਜਿਉਂ ਚੱਲੇ ਉੱਥੋਂ 6 ਵਜੇ ਚੱਲ ਪਏ ਸੀਗੇ, ਮੰਨ ਲਓ ਵੀ ਅੱਜ 4 ਵਜੇ ਦੇ ਨੂੰ ਘੋੜਾ ਬਾਈ ਰਾਜੂ ਨੇ, ਰਾਜੂ ਦੇਸਾਈ ਨੇ ਸਾਨੂੰ ਗਿਫਟ ਕਰਤਾ।
ਗਿਫਟ ਕਰ
ਅਸੀਂ ਆਏ, ਉਹਨਾਂ ਨੇ ਸਾਡਾ ਇੰਨਾ ਮਾਣ ਤਾਣ, ਇੰਨਾ ਮਾਣ ਰੱਖਿਆ ਵੀ ਪੰਜਾਬ ਤੋਂ ਬੰਦੇ ਆਏ ਆ ਤੇ ਉਹਨਾਂ ਨੇ ਸਾਨੂੰ ਘੋੜਾ ਗਿਫਟ ਕਰਿਆ। ਬਾਕੀ
ਚਲ ਘੋੜੇ ਗੱਲ ਤਾਂ ਆਪਾਂ ਫੇਰ ਕਰਦੇ ਹਾਂ ਬਾਈ, ਜਿਵੇਂ ਆਪਾਂ ਗੁਰਜੋਤ ਬਾਈ ਕਹਿੰਦਾ ਸੀਗਾ, ਆਪਾਂ ਜਦੋਂ ਦੁਪਹਿਰੇ ਬੈਠੇ ਸੀਗੇ, ਤੁਸੀਂ ਕਿਹਾ ਨਹੀਂ ਕਿਹਾ ਵੀ ਜਮਾਂ ਨਹੀਂ ਫੀਲ ਹੁੰਦਾ, ਜਿਵੇਂ ਐਂ ਲੱਗਦਾ ਜਿਵੇਂ ਘਰੇ ਬੈਠੇ ਹੁੰਦੇ।
ਹਾਂ
ਹਾਂ।
ਬਈ ਜਮੀ ਨਹੀਂ ਮਹਾ ਸਾਰੀ ਰਾਤ ਦੇ ਟਰੈਵਲ ਕਰਿਆ।
ਬਹੁਤ ਇੱਜ਼ਤ ਕਰੀ ਆ ਬਾਈ ਨੇ ਬਹੁਤ ਜ਼ਿਆਦਾ।
ਹਾਂ ਆ ਨਾਨ ਸਟਾਪ ਟਰੈਵਲ ਕਰਿਆ।
ਹਾਂ, ਸਿਰਫ ਦੋ ਵਾਰੀ ਰਾਹ ਚ ਰੁਕੇ ਹੋਣੇ ਆਪਾਂ, ਉਹ ਵੀ ਚਾਹ ਪੀਤੀ ਇੱਕ ਵਾਰੀ।
ਹਾਂ ਨਾਨ ਸਟਾਪ ਕਰਿਆ ਤੇ ਬਾਈ ਤੋਂ ਤੱਕ ਤੋਂ ਪਹਿਲਾਂ ਹੀ ਪਹੁੰਚ ਗਏ ਸੀਗੇ ਬਾਈ।
ਹਾਂ ਬਾਈ ਕਹਿੰਦੇ ਜਦੋਂ ਆਪਾਂ ਆਏ ਆ, ਕਹਿੰਦੇ ਮੈਨੂੰ ਲੱਗਿਆ ਕਿਸੇ ਮਹਿਮਾਨ ਆ ਗਏ ਕੋਈ ਹੋਰ, ਵੀ ਤੁਸੀਂ ਤਾਂ ਹਜੇ ਲੇਟ ਆਉਂਗੇ।
ਬਾਈ ਨੂੰ ਆਪਾਂ ਦੋ ਤਿੰਨ ਵਜੇ ਦਾ ਟਾਈਮ ਦਿੱਤਾ ਸੀ।
ਹਾਂ 2-3 ਵਜੇ ਦਾ ਟਾਈਮ ਦਿੱਤਾ ਸੀ, ਫਿਰ ਵੀ ਪਹਿਲਾਂ ਪਹੁੰਚ ਗਏ।
ਗਿਆਰਾਂ ਸਾਢੇ ਗਿਆਰਾਂ ਵਜੇ।
ਆਪਾਂ ਫਾਰਮ ਤੋਂ 7 ਵਜੇ ਚੱਲੇ ਸੀ।
ਉਹ ਪਤਾ ਕੀ ਗੱਲ ਸੀ, ਆਪਾਂ ਚੱਲੇ ਸੀਗੇ 6 ਵਜੇ ਤੇ ਆਪਾਂ ਟਾਈਮ ਨਾਲ 10 ਕੁ ਵਜੇ ਪਹੁੰਚ ਗਏ ਸੀ ਮੈਨੂੰ ਲੱਗਦਾ।
ਹਾਂ, ਸਵੇਰੇ 10 ਵਜੇ ਪਹੁੰਚ ਗਏ ਸੀ।
10 ਵਜੇ ਪਹੁੰਚ ਗਏ ਸੀ। ਉਹ ਬਾਈ ਨੂੰ ਵੀ ਐਂ ਲੱਗਿਆ ਵੀ ਪਤਾ ਨਹੀਂ ਕੌਣ ਆਏ, ਵੀ ਉਹਨਾਂ ਨੇ ਤਾਂ ਸ਼ਾਮ ਨੂੰ ਆਉਣਾ ਸੀਗਾ। ਫਿਰ ਵੀ ਵਧੀਆ ਚਲੋ। ਉਹ ਪਤਾ ਕੀ ਚੱਕਰ ਸੀ ਅਸਲ ਵਿੱਚ, ਆਪ ਨਾ ਤਾਂ ਆਪਣੀ ਟਰੈਵਲ ਸੀ ਨਾ ਕੁਛ ਹੋਰ ਸੀ, ਉਹ ਆਪਾਂ ਨੂੰ ਖਿੱਚ ਸੀ, ਦਿਲੋਂ ਖਿੱਚ ਸੀ ਚਾਰੇ ਭਰਾਵਾਂ ਨੂੰ ਵੀ ਆਪਾਂ ਨੂੰ ਕੋਈ ਨਾ ਕੋਈ ਚੰਗਾ ਜਾਨਵਰ ਮਿਲੇ।
ਖਿੱਚ ਸੀ।
ਇੱਥੇ ਆਏ, ਚਲੋ ਬਾਈ ਨਾਲ ਗੱਲਬਾਤ ਕਰੀ, ਬਹੁਤ ਸੋਹਣਾ ਲੱਗਿਆ ਤੇ ਬਾਈ ਨੇ ਦੇਖ ਕੇ ਵੀ ਹਾਂ, ਸਿੱਧੇ ਸਾਦੇ ਬੰਦੇ ਉਹੀ ਦੇਸੀ ਜੱਟ ਬੂਟ ਬੰਦੇ ਹੈਗੇ, ਕੋਈ ਚੱਕਰ ਨਹੀਂ ਹੈਗਾ।
ਹੂੰ।
ਤੇ ਬਾਈ ਨੇ ਸਾਡਾ ਐਡਾ ਮਾਣ ਕਰਿਆ ਜਿੰਨਾ ਵੀ ਕਹਿ ਦੋ। ਆਪਾਂ ਕਹਿੰਦੇ ਵੀ, ਆਪਾਂ ਕਹਿੰਦੇ ਵੀ 100 ਕਿਲੋਮੀਟਰ ਛੱਡ ਕੇ ਜਾ ਕੇ ਪਤਾ ਨਹੀਂ ਦੁਨੀਆ ਕਿਹੋ ਜਿਹੀ ਉਹ ਕਿਹੋ ਜਿਹੀ ਨਾ।
ਤੁਸੀਂ ਵੀ ਦੱਸੋ ਬਾਈ ਕੁਛ ਬਾਈ ਬੋਲਦੇ ਨੀ।
ਬਾਈ ਤੁਸੀਂ ਘਰੋਂ ਨਿਕਲ ਕੇ ਤਾਂ ਦੇਖੋ ਸਾਰੇ, ਬਹੁਤ ਕੁਛ ਪਿਆ ਦੁਨੀਆ ਤੇ।
ਬਹੁਤ ਕੁਛ ਪਿਆ।
ਜੇ ਚੰਗੇ ਬੰਦੇ ਮਾੜੇ ਬੰਦੇ ਨੇ ਵੱਧ, ਤਾਂ ਚੰਗੇ ਬੰਦੇ ਵੀ ਬਹੁਤ ਨੇਗੇ ਇੱਥੇ ਆਏ
ਇਹ ਤਾਂ ਗੱਲ ਹੈਗੀ ਆ ਬਾਈ।
ਘੋੜਿਆਂ ਵਾਲੇ ਤਾਂ ਖਾਸ ਕਰਕੇ ਵਧੀਆ ਨੇ ਯਾਰ, ਵੱਡੇ ਜ਼ਿਆਦਾ ਵਧੀਆ।
ਤੇ ਘੋੜਿਆਂ ਵਾਲੇ ਤਾਂ ਖਾਸ ਕਰਕੇ।
ਹੋਰ ਬਾਈ ਇੱਕ ਵਾਰ ਕਿਵੇਂ ਰਿਹਾ ਫਿਰ ਰਾਹ ਦਾ ਸਫ਼ਰ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਰਿਹਾ। ਵਧੀਆ ਹੱਸਦੇ ਖੇਡਦੇ ਆ ਰਾਹ ਦੇ ਵਿੱਚ।
ਜਿਹੜੀ ਤਮੰਨਾ ਧਾਰ ਕੇ ਆਏ ਸੀ ਉਹ ਪੂਰੀ ਵਧੀਆ ਪੂਰੀ ਹੋ ਗਈ।
ਹਾਂਜੀ, ਉਹ ਪਰਮਾਤਮਾ ਨੇ ਹਾਂਜੀ ਆਉਣ ਸਾਰ ਹੀ ਪੂਰੀ ਕਰਤੀ ਜੀ ਆਪਣੀ।
ਬਾਕੀ ਹੁਣ ਭਰਾਵੋ ਇੱਕ ਗੱਲ ਹੋਰ ਆ ਵੀ ਇਹ ਵੀਡੀਓ ਆਪਾਂ ਥੋੜੀ ਛੋਟੀ ਰੱਖਾਂਗੇ। ਇਹ ਤੋਂ ਬਾਅਦ ਚ ਜਿੱਦਣ ਆਪਾਂ ਘੋੜਾ ਉੱਥੇ ਪਹੁੰਚਾ ਲਿਆ ਆਪਣੇ ਫਾਰਮ ਤੇ ਉਦਣ ਵੀਡੀਓ।
ਹਾਂ, ਉਹਦੇ ਸਾਰੇ ਵੀਰਾਂ ਨੂੰ ਆਪਾਂ ਮੈਸੇਜ ਲਾਵਾਂਗੇ, ਬੁਲਾਵਾਂਗੇ।
ਤੇ ਪਾਰਟੀ ਬੇਸ ਤੇ ਬਾਕੀ ਸਾਰਿਆਂ ਦਾ ਜੀ ਆਇਆਂ ਨੂੰ ਕਰਦੇ ਆਂਗੇ ਤੇ।
ਹਾਂ।